Panipat ਦੇ ਵਿੱਚ ਦਸੰਬਰ 2021 ਨੂੰ ਇੱਕ ਕਤਲ ਹੋਇਆ ਸੀਗਾ ਤੇ ਜਿਹੜਾ ਕਾਤਲ ਸੀਗਾ ਉਹਨੂੰ ਗ੍ਰਿਫਤਾਰ ਕਰ ਲਿਆ ਸੀ ਪੁਲਿਸ ਨੇ ਉਸੇ ਵੇਲੇ, ਕਿਉਂਕਿ ਮੌਕੇ ਤੋਂ ਉਹਨੂੰ ਭੱਜਣ ਨਹੀਂ ਦਿੱਤਾ ਉਹਦੇ ਘਰਦਿਆਂ ਨੇ। ਤੇ ਉਹ ਜਿਹੜਾ ਦੇਵ ਸੁਨਾਰ ਨਾਂ ਦਾ ਬੰਦਾ ਜਿਹਨੇ ਗੋਲੀਆਂ ਚਲਾਈਆਂ ਸੀਗੀਆਂ ਵਿਨੋਦ ਬਰਾੜਾ ਦੇ ਉੱਤੇ, ਅੱਜ 2.5 ਸਾਲ ਬਾਅਦ ਉਸ ਕੇਸ ਦੀ ਜਿਹੜੀ ਪੂਰੀ ਗੁੱਥੀ ਆ ਉਹ ਸੁਲਝ ਗਈ ਆ। ਪਹਿਲਾਂ ਤਾਂ ਪੁਲਿਸ ਨੂੰ 2021 ਦੇ ਵਿੱਚ ਹੀ ਇਦਾਂ ਲੱਗਾ ਸੀਗਾ ਕਿ ਇਹ ਕੇਸ ਸੋਲਵ ਹੋ ਗਿਆ, ਪਰ ਜਦੋਂ ਆਸਟ੍ਰੇਲੀਆ ਤੋਂ ਇੱਕ ਮੈਸੇਜ ਆਇਆ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ, ਤਾਂ ਇਸ ਪੂਰੇ ਮਾਮਲੇ ਦੀ ਜਦੋਂ ਦੁਬਾਰਾ ਜਾਂਚ ਕੀਤੀ ਗਈ ਤਾਂ ਸੱਚ ਕੁਝ ਹੋਰ ਹੀ ਨਿਕਲਿਆ। ਦਰਅਸਲ ਅਕਤੂਬਰ 2021 ਵਾਲੇ ਦਿਨ ਵਿਨੋਦ ਬਰਾੜਾ ਜਿਹੜਾ, ਜਿਨ੍ਹਾਂ ਦਾ ਇੱਕ ਆਪਣਾ ਕੰਪਿਊਟਰ ਸੈਂਟਰ ਸੀਗਾ, ਇਹ ਆਪਣੇ ਸੈਂਟਰ ਦੇ ਥੱਲੇ ਖੜੇ ਸੀਗੇ ਤੇ ਬਠਿੰਡਾ ਦਾ ਰਹਿਣ ਵਾਲਾ ਦੇਵ ਸੁਨਾਰ, ਜਿਹਨੂੰ ਦੀਪਕ ਵੀ ਕਹਿੰਦੇ ਆ, ਇਹ ਬਲੈਰੋ ਗੱਡੀ ਤੇ ਆਂਦਾ ਤੇ ਸਿੱਧੀ ਗੱਡੀ ਜਿਹੜੀ ਆ ਉਹ ਵਿਨੋਦ ਬਰਾੜਾ ਦੇ ਵਿੱਚ ਮਾਰਦਾ। ਲੋਕ ਬੜੇ ਹੈਰਾਨ ਹੁੰਦੇ ਆ ਕਿ ਭਾਈ ਸਾਹਿਬ ਤੁਹਾਨੂੰ ਗੱਡੀ ਨਹੀਂ ਚਲਾਉਣੀ ਆਉਂਦੀ, ਤਾਂ ਇਹ ਸ਼ਖਸ ਕਹਿੰਦਾ ਮੇਰੇ ਕੋਲੋਂ ਗਲਤੀ ਦੇ ਨਾਲ ਰੇਸ ਦਿੱਤੀ ਗਈ ਤੇ ਇਸ ਕਰਕੇ ਇਹ ਹਾਦਸਾ ਹੋ ਗਿਆ। ਹੁਣ ਇਸ ਹਾਦਸੇ ਦੇ ਵਿੱਚ ਜਿਹੜਾ ਵਿਨੋਦ ਬਰਾੜਾ ਸੀਗਾ ਉਹਦੀਆਂ ਦੋਵੇਂ ਲੱਤਾਂ ਜਿਹੜੀਆਂ ਉਹ ਬੁਰੇ ਤਰੀਕੇ ਦੇ ਨਾਲ ਟੁੱਟ ਗਈਆਂ ਤੇ ਉਹ ਮੰਜੇ ਦੇ ਉੱਤੇ ਸੀਗਾ। ਹੁਣ ਸੁਭਾਵਿਕ ਜਿਹੀ ਗੱਲ ਆ, ਜਦੋਂ ਐਡਾ ਵੱਡਾ ਹਾਦਸਾ ਹੋਇਆ ਹੋਵੇ ਤਾਂ ਪੁਲਿਸ ਨੂੰ ਕੰਪਲੇਂਟ ਵੀ ਕੀਤੀ ਜਾਂਦੀ ਆ। ਹਾਲਾਂਕਿ ਜਿਹੜਾ ਦੀਪਕ ਸੁਨਾਰ ਸੀਗਾ ਇਹਨੂੰ ਇਸ ਕੇਸ ਦੇ ਵਿੱਚ ਜ਼ਮਾਨਤ ਮਿਲ ਗਈ ਸੀਗੀ, ਪਰ ਦਸੰਬਰ 2021 ਨੂੰ ਯਾਨੀ ਕਿ 2.5-3 ਮਹੀਨੇ ਬਾਅਦ ਇਹ ਇੱਕ ਵਾਰ ਫੇਰ ਪਾਣੀਪਤ ਜਾਂਦਾ ਤੇ ਵਿਨੋਦ ਦੇ ਘਰ ਚਲਾ ਜਾਂਦਾ। ਵਿਨੋਦ ਦੇ ਘਰ ਜਾ ਕੇ ਕੁੰਡੀ ਲਗਾ ਲੈਂਦਾ ਤੇ ਉਹਦੇ ਉੱਤੇ ਪ੍ਰੈਸ਼ਰ ਪਾਉਂਦਾ ਵੀ ਤੂੰ ਮੇਰੇ ਨਾਲ ਰਾਜੀਨਾਮਾ ਕਰ। ਵਿਨੋਦ ਰਾਜੀਨਾਮੇ ਵਾਸਤੇ ਮੰਨਦਾ ਨਹੀਂ ਆ ਤੇ ਇਹ ਉਹਦੇ ਦੋ ਗੋਲੀਆਂ ਮਾਰ ਦਿੰਦਾ ਤੇ ਮੌਕੇ ਤੇ ਵਿਨੋਦ ਦੀ ਮੌਤ ਹੋ ਜਾਂਦੀ ਆ। ਤੇ ਵਿਨੋਦ ਦੇ ਰਿਸ਼ਤੇਦਾਰ ਜਿਹੜੇ ਆ ਉਹ ਆਸ-ਪਾਸ ਦੇ ਲੋਕ ਇਕੱਠੇ ਹੋ ਜਾਂਦੇ ਆ ਤੇ ਇਸ ਦੇਵ ਸੁਨਾਰ ਨੂੰ ਫੜ ਲੈਂਦੇ ਆ। ਕੇਸ ਚੱਲਦਾ, ਇਹਦੇ ਉੱਤੇ ਕਤਲ ਦਾ ਮੁਕੱਦਮਾ ਦਰਜ ਹੋ ਜਾਂਦਾ, ਕੇਸ ਚੱਲ ਰਿਹਾ ਹੁੰਦਾ, ਇਹਨੂੰ ਸਜ਼ਾ ਹੋ ਜਾਂਦੀ ਆ। ਪਰ ਇਸੇ ਦੌਰਾਨ ਵਿਨੋਦ ਦਾ ਭਤੀਜਾ ਆਸਟ੍ਰੇਲੀਆ ਤੋਂ ਮੈਸੇਜ ਕਰਦਾ ਕਿ ਮੈਨੂੰ ਯਾਨੀ ਕਿ ਵਿਨੋਦ ਦੀ ਵਾਈਫ ਦੇ ਉੱਤੇ, ਨਿਧੀ ਦੇ ਉੱਤੇ ਸ਼ੱਕ ਹੈ, ਤੁਸੀਂ ਇੱਕ ਵਾਰੀ ਸਾਰਾ ਕੁਝ ਖੰਗਾਲੋ ਕਿਉਂਕਿ ਮੈਨੂੰ ਸਭ ਕੁਝ ਠੀਕ ਨਹੀਂ ਲੱਗ ਰਿਹਾ। ਪੁਲਿਸ ਉਹਦੇ ਕਹਿਣ ਦੇ ਉੱਤੇ ਇੱਕ ਵਾਰ ਫੇਰ ਤੋਂ ਫਾਈਲਾਂ ਖੋਲ੍ਹਦੇ ਆ। ਜਦੋਂ ਫਾਈਲਾਂ ਖੋਲ੍ਹਦੇ ਆ ਤਾਂ ਇੱਕ ਸ਼ਖਸ ਦਾ ਨਾਮ ਸਾਹਮਣੇ ਆਂਦਾ ਜਿਹਦਾ ਨਾਮ ਹੁੰਦਾ ਸੁਮਿਤ। ਸੁਮਿਤ ਉਹ ਸ਼ਖਸ ਹੁੰਦਾ ਜਿਹੜਾ ਦੇਵ ਸੁਨਾਰ ਜਿਹਨੇ ਵਿਨੋਦ ਦਾ ਕਤਲ ਕੀਤਾ ਹੁੰਦਾ ਉਹਦੀ ਪੂਰੀ ਪੈਰਵਾਈ ਕਰ ਰਿਹਾ ਹੁੰਦਾ, ਵਕੀਲਾਂ ਦੀ ਫੀਸ ਵੀ ਦੇ ਰਿਹਾ ਹੁੰਦਾ ਤੇ ਦੇਵ ਦੇ ਘਰ ਖਰਚਾ ਵੀ ਪਹੁੰਚਾ ਰਿਹਾ ਹੁੰਦਾ। ਪੁਲਿਸ ਨੂੰ ਸ਼ੱਕ ਪੈਂਦਾ ਵੀ ਇਹ ਸੁਮਿਤ ਸ਼ਖਸ ਕੌਣ ਹੈ, ਇਹ ਕਿਉਂ ਇਹਦੀ ਇੰਨੀ ਮਦਦ ਕਰ ਰਿਹਾ, ਕਿ ਇਹ ਬਠਿੰਡੇ ਤੱਕ ਜਾ ਕੇ ਉਹਦੇ ਪੈਸੇ ਭਰਦਾ ਵਾ, ਉਹਦੇ ਬੱਚਿਆਂ ਦੀ ਫੀਸ ਭਰ ਰਿਹਾ ਤੇ ਹੋਰ ਜਿਹੜਾ ਉਹਦੇ ਘਰ ਖਰਚਾ ਚਾਹੀਦਾ, ਇਹ ਸੁਮਿਤ ਇਦਾਂ ਕਿਉਂ ਕਰ ਰਿਹਾ। ਜਦੋਂ ਪੁਲਿਸ ਸੁਮਿਤ ਦਾ ਨੰਬਰ ਟਰੈਕ ਤੇ ਲਾਉਂਦੇ ਆ, ਟਰੇਸ ਕਰਦੇ ਆ, ਤਾਂ ਪਤਾ ਲੱਗਦਾ ਵੀ ਇਹ ਤਾਂ ਨਿਧੀ ਜਿਹੜੀ ਕਿ ਵਿਨੋਦ ਦੀ ਵਾਈਫ ਆ ਉਹਦੇ ਨਾਲ ਵੀ ਲਗਾਤਾਰ ਗੱਲਾਂ ਹੁੰਦੀਆਂ। ਬਸ ਉੱਥੋਂ ਫਿਰ ਪੁਲਿਸ ਨੂੰ ਸਾਰਾ ਜਿਹੜਾ ਸ਼ੱਕ ਹੋ ਜਾਂਦਾ ਕਿ ਇਹ ਮਾਮਲਾ ਜਿਹੜਾ ਇਹ ਅਵੈਧ ਸੰਬੰਧਾਂ ਦਾ ਲੱਗਦਾ, ਕਿ ਜਿਹਨੂੰ ਅਸੀਂ ਇੱਕ ਸਿਰਫ ਬੰਦੇ ਵੱਲੋਂ ਮਰਡਰ ਮੰਨ ਲਿਆ ਸੀਗਾ ਵੀ ਉਹ ਰਾਜੀਨਾਮਾ ਨਹੀਂ ਕਰਦਾ ਸੀ ਤੇ ਉਹਨੇ ਗੋਲੀਆਂ ਮਾਰ ਦਿੱਤੀਆਂ ਸੀਗੀਆਂ, ਇਹ ਦਰਅਸਲ ਕਹਾਣੀ ਕੁਝ ਹੋਰ ਹੈ।
ਜਦੋਂ ਪੁਲਿਸ ਫਿਰ ਸੁਮਿਤ ਨੂੰ ਗ੍ਰਿਫਤਾਰ ਕਰਦੀ ਆ ਤਾਂ ਉਹ ਸਾਰੀ ਕਹਾਣੀ ਦੱਸ ਦਿੰਦਾ। ਇਸੇ ਸਾਲ ਜੂਨ ਮਹੀਨੇ ਦੇ ਵਿੱਚ ਪੁਲਿਸ ਜਿਹੜੀ ਆ ਉਹ ਸੁਮਿਤ ਨੂੰ ਗ੍ਰਿਫਤਾਰ ਕਰ ਲੈਂਦੀ ਹੈ, ਜਿਹੜਾ ਇੱਕ ਜਿਮ ਦੇ ਵਿੱਚ ਟ੍ਰੇਨਰ ਸੀਗਾ, ਤੇ ਨਿਧੀ ਜਿਹੜੀ ਵਿਨੋਦ ਦੀ ਵਾਈਫ ਸੀਗੀ ਉੱਥੇ ਜਿਮ ਦੇ ਵਿੱਚ ਐਕਸਰਸਾਈਜ਼ ਕਰਨ ਜਾਂਦੀ ਸੀ ਤੇ ਇਸੇ ਦੌਰਾਨ ਇਹਨਾਂ ਦੀਆਂ ਨਜ਼ਦੀਕੀਆਂ ਜਿਹੜੀਆਂ ਹੋ ਗਈਆਂ ਤੇ ਬਾਅਦ ਚੋਂ ਇਹਨਾਂ ਨੇ ਸੋਚਿਆ ਵੀ ਕਿਉਂ ਨਾ ਵਿਨੋਦ ਨੂੰ ਰਸਤੇ ਤੋਂ ਹਟਾ ਦਿੱਤਾ ਜਾਵੇ, ਕਿਉਂਕਿ ਵਿਨੋਦ ਨੂੰ ਇਹ ਸਾਰੇ ਜਿਹੜਾ ਇਹਨਾਂ ਦੇ ਅਵੈਧ ਰਿਸ਼ਤੇ ਸੀ ਉਹਦੇ ਬਾਰੇ ਪਤਾ ਲੱਗ ਗਿਆ। ਇਸੇ ਦੇ ਚੱਲਦਿਆਂ ਨਿਧੀ ਨੇ ਪਹਿਲਾਂ ਅਕਤੂਬਰ 2021 ਦੇ ਵਿੱਚ ਦੇਵ ਸੁਨਾਰ ਦੇ ਕੋਲੋਂ ਆਪਣੇ ਘਰ ਵਾਲੇ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਿੱਚ ਉਹ ਬਚ ਗਿਆ, ਉਹਦੀਆਂ ਲੱਤਾਂ ਟੁੱਟ ਗਈਆਂ ਤੇ ਬਾਅਦ ਚੋਂ ਦੇਵ ਸੁਨਾਰ ਨੂੰ ਆਪਣੇ ਘਰ ਸੱਦਿਆ ਵੀ ਤੂੰ ਇਹਦੇ ਨਾਲ ਲੜਾਈ ਝਗੜਾ ਕਰ ਤੇ ਇਹਨੂੰ ਗੋਲੀ ਮਾਰ ਦੇ, ਤੇ ਹੋਇਆ ਵੀ ਇਦਾਂ ਹੀ ਦਸੰਬਰ ਦੇ ਵਿੱਚ। ਹੁਣ ਇਹ ਨਿਧੀ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਸੁਮਿਤ ਨੂੰ ਵੀ ਕਰ ਲਿਆ, ਕਿਉਂਕਿ ਸੁਮਿਤ ਉਹ ਸ਼ਖਸ ਸੀਗਾ ਜਿਹਦੇ ਨਾਲ ਉਹਦੇ ਸਬੰਧ ਸੀਗੇ ਤੇ ਸੁਮਿਤ ਨੇ ਹੀ ਦੇਵ ਸੁਨਾਰ ਨੂੰ ਬਠਿੰਡੇ ਤੋਂ ਇਹ ਸਾਰਾ ਜੁੰਮਾ ਸੌਂਪਿਆ ਸੀਗਾ ਵੀ ਤੂੰ ਵਿਨੋਦ ਨੂੰ ਜਿਹੜਾ ਵਾ ਉਹ ਰਸਤੇ ਤੋਂ ਹਟਾਣਾ। ਹੁਣ ਇਹਨਾਂ ਤਿੰਨਾਂ ਜਾਣਿਆਂ ਨੂੰ, ਜਿਹਦੇ ਚੋਂ ਦੇਵ ਸੁਨਾਰ ਤਾਂ ਪਹਿਲਾਂ ਹੀ ਜੇਲ੍ਹ ਕੱਟ ਰਿਹਾ ਸੀਗਾ, ਸੁਮਿਤ ਨੂੰ ਤੇ ਵਿਨੋਦ ਦੀ ਵਾਈਫ ਨਿਧੀ ਨੂੰ ਵੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਤੇ ਹੁਣ ਇਹ ਜਿਹੜੇ ਆ ਤਿੰਨੋਂ ਜੇਲ੍ਹ ਦੇ ਵਿੱਚ ਹੀ ਰਿਹਾ ਕਰਨਗੇ। ਹੁਣ ਵਿਨੋਦ ਜਿਹਦਾ ਕੰਪਿਊਟਰ ਦਾ ਕੰਮ ਸੀਗਾ, ਇਹਦਾ ਆਪਣਾ ਕੰਪਿਊਟਰ ਸੈਂਟਰ ਸੀਗਾ ਤੇ ਪੈਸੇ ਵੀ ਦੱਸਦੇ ਆ ਲੋਕ ਵੀ ਇਹਦੇ ਕੋਲ ਠੀਕ ਠਾਕ ਸੀ, ਇਹਦਾ ਕਾਰੋਬਾਰ ਠੀਕ ਠਾਕ ਚੱਲਦਾ ਸੀਗਾ। ਹੁਣ ਇਹ ਸਾਰਾ ਪੈਸਾ ਜਿਹੜਾ ਦੇਵ ਸੁਨਾਰ ਤੱਕ ਪਹੁੰਚਾਇਆ ਜਾ ਰਿਹਾ ਸੀ, ਉਹਦੇ ਘਰ ਦਾ ਖਰਚਾ ਚੁੱਕਿਆ ਜਾ ਰਿਹਾ ਸੀ, ਉਹਦੀ ਵਕੀਲਾਂ ਦੀ ਫੀਸ ਚੁੱਕੀ ਜਾ ਰਹੀ ਸੀ, ਇਹ ਵੀ ਦਰਅਸਲ ਸੁਮਿਤ ਨਹੀਂ ਚੁੱਕ ਰਿਹਾ ਸੀਗਾ, ਇਹ ਸਾਰਾ ਖਰਚਾ ਨਿਧੀ ਚੁੱਕ ਰਹੀ ਸੀ, ਕਿਉਂਕਿ ਵਿਨੋਦ ਦੀ ਜਿਹੜੀ ਇੰਸ਼ੋਰੈਂਸ ਸੀਗੀ ਤੇ ਪਲੱਸ ਉਹਦੇ ਵੱਲੋਂ ਜਿਹੜੀ ਜਮ੍ਹਾਂ ਪੂੰਜੀ ਸੀਗੀ ਉਹ ਆਬਵੀਅਸਲੀ ਜਿਹੜੀ ਹੈ ਉਹ ਨਿਧੀ ਦੇ ਕੋਲ ਆ ਗਈ, ਕਿਉਂਕਿ ਨਿਧੀ ਉਹਦੀ ਪਤਨੀ ਸੀ ਤੇ ਕਿਸੇ ਨੂੰ ਇਸ 2-2.5 ਸਾਲ ਦੌਰਾਨ ਸ਼ੱਕ ਵੀ ਨਹੀਂ ਹੋਇਆ ਕਿ ਇਹ ਸਾਰਾ ਕੰਮ ਨਿਧੀ ਨੇ ਕਰਵਾਇਆ। ਔਰ ਉਹ ਵਿਨੋਦ ਦੇ ਜਿਹੜੇ ਪੈਸੇ ਸੀਗੇ, ਉਹਦੀ ਇੰਸ਼ੋਰੈਂਸ ਦਾ ਜਿਹੜਾ ਕਲੇਮ ਉਹਨਾਂ ਨੂੰ ਮਿਲਿਆ, ਇਸੇ ਪੈਸਿਆਂ ਦੇ ਨਾਲ ਉਹ ਦੇਵ ਸੁਨਾਰ ਦਾ ਕੇਸ ਵੀ ਲੜ ਰਹੀ ਸੀਗੀ ਤੇ ਉਹਦੇ ਘਰ ਤੱਕ ਖਰਚਾ ਵੀ ਪਹੁੰਚਾ ਰਹੀ ਸੀ। ਸੋ ਜੇ ਰਿਸ਼ਤਿਆਂ ਦੇ ਵਿੱਚ ਇਦਾਂ ਦਾ ਮਨਮੁਟਾਵ ਹੋ ਜਾਏ ਤਾਂ ਉਹਦੀ ਬੈਟਰ ਆਪਸ਼ਨ ਹੁੰਦੀ ਹੈ ਕਿ ਆਪਾਂ ਡਿਵੋਰਸ ਲੈ ਲਈਏ, ਬਜਾਏ ਕਿ ਆਪਾਂ ਜਿਹੜਾ ਵਾ ਉਹ ਜੁਰਮ ਦੀ ਦੁਨੀਆ ਦੇ ਵਿੱਚ ਪੈਰ ਰੱਖੀਏ। ਡਿਵੋਰਸ ਸਰਕਾਰ ਵੱਲੋਂ ਦਿੱਤੀ ਗਈ ਇੱਕ ਬਹੁਤ ਵਧੀਆ ਆਪਸ਼ਨ ਆ। ਜੇ ਸਾਡੇ ਆਪਸ 'ਚ ਵਿਚਾਰਧਾਰਾ ਨਹੀਂ ਮਿਲਦੀ, ਵਿਚਾਰ ਨਹੀਂ ਮਿਲਦੇ, ਤਾਂ ਅਸੀਂ ਡਿਵੋਰਸ ਜਿਹੜਾ ਵਾ ਉਹ ਲੈ ਸਕਦੇ ਹਾਂ, ਬਜਾਏ ਕਿ ਅਸੀਂ ਇਦਾਂ ਦੇ ਸੰਗੀਨ ਜਿਹੜੇ ਜੁਰਮ ਆ ਉਹ ਕਰ ਬੈਠਦੇ ਆ ਜਿਹਦੇ ਨਾਲ ਫਿਰ ਪੀੜ੍ਹੀਆਂ ਤੱਕ ਜਿਹੜਾ ਉਹ ਪਛਤਾਵਾ ਰਹਿੰਦਾ।
Subscribe to One India channel and never miss an update.